ਕਿਸੇ ਨੇ ਬੜੀ ਕਮਾਲ ਦੀ ਗੱਲ ਕਹੀ ਹੈ ਕਿ ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਲੋਕਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਇੱਕ ਉਹ ਲੋਕ ਜੋ ਤੁਹਾਡੇ ਵਿੱਚ ਉਹ ਕਮੀ ਦੱਸਦੇ ਹਨ ਜੋ ਤੁਹਾਡੇ ਵਿੱਚ ਨਹੀਂ ਹੈ, ਤੇ ਦੂਸਰੇ ਉਹ ਲੋਕ ਜੋ ਤੁਹਾਡੇ ਵਿੱਚ ਉਹ ਖੂਬੀ ਦੱਸਦੇ ਹਨ ਜੋ ਤੁਹਾਡੇ ਵਿੱਚ ਨਹੀਂ ਹੈ। ਬਹੁਤ ਸਮਾਂ ਪਹਿਲਾਂ ਇੱਕ ਰਾਜਾ ਸੀ। ਉਸ ਦੀ ਕੋਈ ਸੰਤਾਨ ਨਹੀਂ ਸੀ। ਉਹ ਆਪਣੇ ਰਾਜ ਦੇ ਲਈ ਕੋਈ ਉੱਤਰਾਧਿਕਾਰੀ ਚੁਣਨਾ ਚਾਹੁੰਦਾ ਸੀ, ਪਰ ਕਿਸੇ ਕਾਰਨ ਕਰਕੇ ਉਸ ਤੋਂ ਚੁਣ ਨਹੀਂ ਸੀ ਹੋ ਰਿਹਾ। ਉਸ ਦੀ ਕਾਫੀ ਉਮਰ ਵੀ ਹੋ ਚੁੱਕੀ ਸੀ, ਇਸ ਲਈ ਉਸ ਦੇ ਰਾਜ ਨੂੰ ਇੱਕ ਨਵੇਂ ਰਾਜੇ ਦੀ ਲੋੜ ਸੀ। ਰਾਜੇ ਨੇ ਆਪਣੇ ਮੰਤਰੀਆਂ ਤੋਂ ਸਲਾਹ ਲਈ। ਕੁਝ ਮੰਤਰੀਆਂ ਨੇ ਇਹ ਸਲਾਹ ਦਿੱਤੀ ਕਿ ਤੁਸੀਂ ਕੋਈ ਬੱਚਾ ਗੋਦ ਲੈ ਲਓ ਤੇ ਉਸ ਨੂੰ ਰਾਜਾ ਘੋਸ਼ਿਤ ਕਰ ਦਿਓ। ਉੱਥੇ ਹੀ ਕੁਝ ਮੰਤਰੀਆਂ ਨੇ ਇਹ ਵੀ ਸਲਾਹ ਦਿੱਤੀ ਕਿ ਤੁਸੀਂ ਆਪਣੇ ਮੰਤਰੀਆਂ ਦੇ ਵਿੱਚੋਂ ਕੋਈ ਕਾਬਲ ਮੰਤਰੀ ਲੱਭ ਕੇ ਉਸ ਨੂੰ ਰਾਜਾ ਬਣਾ ਦਿਓ। ਰਾਜੇ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਰਾਜੇ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਇੱਕ ਕੰਪੀਟੀਸ਼ਨ ਰੱਖ ਲਓ। ਰਾਜੇ ਨੂੰ ਵੀ ਇਹ ਸਲਾਹ ਬਹੁਤ ਵਧੀਆ ਲੱਗੀ। ਆਖਿਰਕਾਰ ਰਾਜੇ ਨੇ ਇਹ ਫੈਸਲਾ ਕੀਤਾ ਕਿ ਇੱਕ ਕੰਪੀਟੀਸ਼ਨ ਦੀ ਜਗ੍ਹਾ ਇੱਕ ਇੰਟਰਵਿਊ ਰੱਖਿਆ ਜਾਵੇਗਾ। ਜੋ ਵੀ ਰਾਜਾ ਬਣਨ ਦਾ ਚਾਹਵਾਨ ਹੋਵੇਗਾ, ਉਹ ਇੰਟਰਵਿਊ ਵਿੱਚ ਆ ਕੇ ਮੇਰੇ ਨਾਲ ਗੱਲਬਾਤ ਕਰੇਗਾ ਤੇ ਜੋ ਵੀ ਰਾਜਾ ਬਣਨ ਦੇ ਕਾਬਿਲ ਹੋਵੇਗਾ, ਮੈਂ ਉਸ ਨੂੰ ਇੱਕ ਮਿੰਟ ਦੇ ਵਿੱਚ ਪਹਿਚਾਨ ਲਵਾਂਗਾ। ਫਿਰ ਕਿਸੇ ਨੇ ਰਾਜੇ ਨੂੰ ਸਲਾਹ ਦਿੱਤੀ ਕਿ ਤੁਸੀਂ ਇੰਟਰਵਿਊ ਦੇ ਲਈ ਕੁਝ ਸ਼ਰਤਾਂ ਰੱਖ ਲਓ, ਤਾਂ ਰਾਜੇ ਨੇ ਸ਼ਰਤਾਂ ਰੱਖਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ। ਰਾਜੇ ਨੇ ਫੈਸਲਾ ਕੀਤਾ ਕਿ ਇਸ ਇੰਟਰਵਿਊ ਵਿੱਚ ਕੋਈ ਵੀ ਇਨਸਾਨ, ਚਾਹੇ ਉਹ ਕਿਸੇ ਵੀ ਉਮਰ ਦਾ ਹੋਵੇ, ਉਹ ਆ ਸਕਦਾ ਹੈ ਤੇ ਅਗਲਾ ਰਾਜਾ ਬਣਨ ਦੇ ਲਈ ਇੰਟਰਵਿਊ ਦੇ ਸਕਦਾ ਹੈ। ਇੰਟਰਵਿਊ ਦੀ ਗੱਲ ਸਾਰੇ ਰਾਜ ਦੇ ਵਿੱਚ ਅੱਗ ਵਾਂਗ ਫੈਲ ਗਈ। ਸਾਰੇ ਕਸਬਿਆਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਪਹੁੰਚ ਗਈ। ਅਗਲੇ ਹੀ ਦਿਨ ਤੋਂ ਹਰ ਤਰ੍ਹਾਂ ਦੇ ਲੋਕ ਇੰਟਰਵਿਊ ਦੇਣ ਲਈ ਰਾਜੇ ਦੇ ਮਹਿਲ ਵਿੱਚ ਪੁੱਜਣ ਲੱਗੇ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਛੋਟਾ ਮੁੰਡਾ ਕਿਸਾਨ ਸੀ। ਉਸਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਂ ਵੀ ਰਾਜੇ ਦੇ ਲਈ ਇੰਟਰਵਿਊ ਦੇਣੀ ਚਾਹੁੰਦਾ ਹਾਂ। ਪਿਤਾ ਜੀ ਨੇ ਕਿਹਾ ਕਿ ਮੈਨੂੰ ਪਤਾ ਹੈ ਕਿ ਇਸ ਨਾਲ ਕੁਝ ਨਹੀਂ ਹੋਵੇਗਾ, ਪਰ ਫਿਰ ਵੀ ਜੇ ਤੂੰ ਕੋਸ਼ਿਸ਼ ਕਰਨੀ ਚਾਹੁੰਦਾ ਹਾਂ ਤਾਂ ਤੂੰ ਜਾ ਸਕਦਾ ਹੈ। ਮੁੰਡੇ ਦੇ ਪਰਿਵਾਰ ਨੇ ਉਸ ਨੂੰ ਹਾਂ ਕਰ ਦਿੱਤੀ ਸੀ। ਉਹ ਅਗਲੇ ਦਿਨ ਇੰਟਰਵਿਊ ਦੇਣ ਲਈ ਤਿਆਰ ਸੀ। ਬਸ ਇੱਕ ਹੀ ਮੁਸ਼ਕਲ ਸੀ ਕਿ ਉਸ ਕੋਲ ਇੰਟਰਵਿਊ ਦੇਣ ਦੇ ਲਈ ਢੰਗ ਦੇ ਕੱਪੜੇ ਨਹੀਂ ਸਨ। ਕਿਉਂਕਿ ਉਸ ਦੇ ਕੱਪੜੇ ਢੰਗ ਦੇ ਨਹੀਂ ਸੀ, ਇਸ ਕਰਕੇ ਉਸ ਨੂੰ ਅੰਦਰੋਂ ਅੰਦਰੀ ਹੀ ਘਿਣ ਆ ਰਹੀ ਸੀ। ਉਹ ਸੋਚ ਰਿਹਾ ਸੀ ਕਿ ਪਤਾ ਨਹੀਂ ਰਾਜਾ ਮੈਨੂੰ ਵੇਖ ਕੇ ਕੀ ਸੋਚੇਗਾ। ਮਸਲਾ ਥੋੜ੍ਹਾ ਜੰਮ ਨਹੀਂ ਰਿਹਾ ਸੀ। ਉਸ ਮੁੰਡੇ ਨੇ ਆਪਣੇ ਪਿਤਾ ਜੀ ਨੂੰ ਪੈਸਿਆਂ ਦੇ ਲਈ ਪੁੱਛਿਆ। ਘਰ ਦੀ ਹਾਲਤ ਵੀ ਠੀਕ ਨਹੀਂ ਸੀ। ਘਰ ਵਿੱਚ ਪਹਿਲਾਂ ਹੀ ਬਹੁਤ ਕਰਜ਼ਾ ਸੀ।
ਆਖਿਰਕਾਰ ਕਿਸੇ ਤਰ੍ਹਾਂ ਜੁਗਾੜ ਕਰਕੇ ਉਸ ਮੁੰਡੇ ਨੇ ਆਪਣੇ ਲਈ ਨਵੀਂ ਜੈਕਟ ਬਣਵਾ ਲਈ। ਉਸ ਮੁੰਡੇ ਦੀ ਪੈਂਟ ਕਮੀਜ਼ ਤਾਂ ਪੁਰਾਣੀ ਸੀ, ਪਰ ਫਿਰ ਵੀ ਉਸ ਦੀ ਜੈਕਟ ਬਹੁਤ ਵਧੀਆ ਲੱਗ ਰਹੀ ਸੀ। ਅਗਲੇ ਦਿਨ ਉਹ ਇੰਟਰਵਿਊ ਦੇਣ ਦੇ ਲਈ ਰਾਜੇ ਦੇ ਮਹਿਲ ਵੱਲ ਚੱਲ ਪਿਆ। ਰਸਤੇ ਵਿੱਚ ਜਾਂਦੇ ਜਾਂਦੇ ਉਹ ਸੋਚ ਰਿਹਾ ਸੀ ਕਿ ਉਸ ਨੂੰ ਕਿਸ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕਦੇ ਹਨ ਤੇ ਉਹ ਉਹਨਾਂ ਦਾ ਕੀ ਕੀ ਜਵਾਬ ਦੇ ਸਕਦਾ ਹੈ। ਉਸ ਦੇ ਦਿਮਾਗ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਸੀ। ਮੁੰਡੇ ਨੂੰ ਮਹਿਲ ਦਿਖਣਾ ਸ਼ੁਰੂ ਹੋ ਗਿਆ ਸੀ। ਸ਼ਹਿਰ ਅੰਦਰ ਵੜਨ ਤੋਂ ਪਹਿਲਾਂ ਉਸ ਦਾ ਧਿਆਨ ਇੱਕ ਭਿਖਾਰੀ ਤੇ ਗਿਆ। ਉਹ ਭਿਖਾਰੀ ਸੜਕ ਤੇ ਬੈਠਾ ਸੀ। ਠੰਡ ਕਰਕੇ ਉਹ ਬਹੁਤ ਜ਼ਿਆਦਾ ਕੰਬ ਰਿਹਾ ਸੀ। ਉਸ ਭਿਖਾਰੀ ਨੇ ਮੁੰਡੇ ਨੂੰ ਆਵਾਜ਼ ਮਾਰੀ ਤੇ ਉਸ ਨੂੰ ਕਿਹਾ ਕਿ ਕੀ ਤੂੰ ਮੇਰੀ ਮਦਦ ਕਰ ਸਕਦਾ ਏਂ? ਮੈਨੂੰ ਬਹੁਤ ਠੰਡ ਲੱਗ ਰਹੀ ਏ, ਮੈਨੂੰ ਬਸ ਉੱਪਰ ਲੈਣ ਲਈ ਕੋਈ ਕੱਪੜਾ ਦੇ ਜਾ। ਉਸ ਮੁੰਡੇ ਦੇ ਕੋਲ ਕੁਝ ਵੀ ਨਹੀਂ ਸੀ, ਬਸ ਥੋੜ੍ਹਾ ਜਿਹਾ ਰਾਸ਼ਨ ਸੀ ਜੋ ਉਹ ਆਪਣੇ ਖਾਣ ਲਈ ਲੈ ਕੇ ਆਇਆ ਸੀ। ਪਰ ਉਸ ਭਿਖਾਰੀ ਨੂੰ ਤਾਂ ਰਾਸ਼ਨ ਚਾਹੀਦਾ ਹੀ ਨਹੀਂ ਸੀ, ਉਸ ਭਿਖਾਰੀ ਨੂੰ ਤਾਂ ਕੱਪੜੇ ਚਾਹੀਦੇ ਸੀ। ਫਿਰ ਉਸ ਮੁੰਡੇ ਦਾ ਧਿਆਨ ਆਪਣੀ ਜੈਕਟ ਵੱਲ ਗਿਆ, ਜੋ ਕਿ ਉਸਨੇ ਬੜੀ ਮਿਹਨਤ ਦੇ ਨਾਲ ਬਣਾਈ ਸੀ, ਆਪਣੀ ਇੱਜ਼ਤ ਬਚਾਉਣ ਦੇ ਲਈ ਬਣਾਈ ਸੀ। ਉਸ ਮੁੰਡੇ ਦੇ ਮਨ ਦੇ ਅੰਦਰੋਂ ਆਵਾਜ਼ ਆਈ ਕਿ ਇਸ ਭਿਖਾਰੀ ਨੂੰ ਠੰਡ ਤੋਂ ਰਾਹਤ ਪਾਉਣ ਲਈ ਕੱਪੜੇ ਚਾਹੀਦੇ ਹਨ, ਇਸ ਲਈ ਇਸ ਭਿਖਾਰੀ ਨੂੰ ਆਪਣੀ ਜੈਕਟ ਦੇ ਦੇ। ਉਸ ਮੁੰਡੇ ਨੇ ਆਪਣੀ ਜੈਕਟ ਉਤਾਰ ਕੇ ਉਸ ਭਿਖਾਰੀ ਨੂੰ ਦੇ ਦਿੱਤੀ ਤੇ ਮਹਿਲ ਵੱਲ ਚੱਲ ਪਿਆ। ਉੱਥੇ ਪਹੁੰਚ ਕੇ ਸੈਨਿਕਾਂ ਨੇ ਉਸ ਮੁੰਡੇ ਨੂੰ ਇੱਕ ਸਰਾਂ ਦੇ ਵਿੱਚ ਰੁਕਵਾ ਦਿੱਤਾ। ਦੋ ਤਿੰਨ ਘੰਟੇ ਬਾਅਦ ਉਸ ਮੁੰਡੇ ਦੀ ਇੰਟਰਵਿਊ ਦੀ ਵਾਰੀ ਵੀ ਆ ਗਈ। ਉਸਨੇ ਥੋੜ੍ਹੇ ਬਹੁਤੇ ਆਪਣੇ ਵਾਲ ਸਹੀ ਕੀਤੇ, ਕੱਪੜੇ ਤਾਂ ਪੁਰਾਣੇ ਹੀ ਪਾਏ ਹੋਏ ਸੀ, ਜੈਕਟ ਵੀ ਚਲੀ ਗਈ ਸੀ। ਉਹ ਸੋਚ ਰਿਹਾ ਸੀ ਕਿ ਹੁਣ ਤਾਂ ਸਾਰਾ ਕੁਝ ਵਿਗੜ ਗਿਆ ਏ, ਪਰ ਫਿਰ ਵੀ ਉਸਨੇ ਹਿੰਮਤ ਕੀਤੀ ਤੇ ਰਾਜੇ ਨੂੰ ਇੰਟਰਵਿਊ ਦੇਣ ਲਈ ਚਲਾ ਗਿਆ। ਉਹ ਸੋਚ ਰਿਹਾ ਸੀ ਕਿ ਘੱਟੋ ਘੱਟ ਘਰੇ ਜਾ ਕੇ ਇਹ ਤਾਂ ਕਵਾਂਗਾ ਕਿ ਮੈਂ ਅੱਜ ਰਾਜੇ ਨੂੰ ਮਿਲ ਕੇ ਆਇਆ ਹਾਂ। ਉਹ ਮੁੰਡਾ ਰਾਜੇ ਦੇ ਕਮਰੇ ਵਿੱਚ ਗਿਆ, ਪਰ ਉੱਥੇ ਰਾਜਾ ਨਹੀਂ ਸੀ। ਥੋੜ੍ਹੀ ਦੇਰ ਬਾਅਦ ਜਦੋਂ ਰਾਜਾ ਉੱਥੇ ਆਇਆ ਤਾਂ ਜਿਵੇਂ ਹੀ ਉਸ ਦੀ ਨਜ਼ਰ ਰਾਜੇ ਉੱਤੇ ਗਈ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਸ ਮੁੰਡੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਹੈ। ਅਸਲ ਵਿੱਚ ਉਸ ਮੁੰਡੇ ਨੂੰ ਜੋ ਭਿਖਾਰੀ ਮਿਲਿਆ ਸੀ, ਜਿਸ ਨੂੰ ਉਸਨੇ ਆਪਣੀ ਕੀਮਤੀ ਜੈਕਟ ਦੇ ਦਿੱਤੀ ਸੀ, ਉਹੀ ਭਿਖਾਰੀ ਰਾਜਾ ਸੀ। ਹੁਣ ਉਸ ਮੁੰਡੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਉਸਨੇ ਇਸ਼ਾਰਿਆਂ ਦੇ ਵਿੱਚ ਪੁੱਛਿਆ ਕਿ ਕੀ ਤੁਸੀਂ ਉਹੀ ਭਿਖਾਰੀ ਹੋ ਜੋ ਮੈਨੂੰ ਰਸਤੇ ਦੇ ਵਿੱਚ ਮਿਲੇ ਸੀ? ਤਾਂ ਰਾਜੇ ਨੇ ਜਵਾਬ ਦਿੱਤਾ ਕਿ ਹਾਂ, ਮੈਂ ਉਹੀ ਭਿਖਾਰੀ ਹਾਂ ਜੋ ਤੈਨੂੰ ਰਸਤੇ ਵਿੱਚ ਮਿਲਿਆ ਸੀ, ਜਿਸ ਦੀ ਠੰਡ ਦੂਰ ਕਰਨ ਦੇ ਲਈ ਤੂੰ ਆਪਣੀ ਕੱਲੀ-ਕੱਲੀ ਜੈਕਟ ਵੀ ਉਤਾਰ ਦਿੱਤੀ ਸੀ।
ਉਸ ਮੁੰਡੇ ਨੇ ਥੋੜ੍ਹੀ ਬਹੁਤੀ ਹਿੰਮਤ ਕਰਕੇ ਰਾਜਾ ਸਾਹਿਬ ਨੂੰ ਪੁੱਛਿਆ ਕਿ ਇਹ ਕਿਸ ਤਰ੍ਹਾਂ ਦਾ ਟੈਸਟ ਹੈ, ਇਹ ਕਿਸ ਤਰ੍ਹਾਂ ਦਾ ਤਰੀਕਾ ਹੈ? ਮੇਰੇ ਕੋਲ ਕੱਲੀ ਕੱਲੀ ਜੈਕਟ ਸੀ, ਉਹ ਵੀ ਤੁਸੀਂ ਲੈ ਲਈ ਤੇ ਹੁਣ ਤੁਸੀਂ ਖੁਦ ਰਾਜਾ ਬਣ ਕੇ ਮੇਰੇ ਸਾਹਮਣੇ ਬੈਠੇ ਹੋ। ਮੈਨੂੰ ਤਾਂ ਬਿਲਕੁਲ ਵੀ ਸਮਝ ਨਹੀਂ ਆ ਰਹੀ। ਰਾਜੇ ਨੇ ਉਸ ਮੁੰਡੇ ਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ, ਜੇ ਮੈਂ ਰਾਜਾ ਬਣ ਕੇ ਤੇਰੇ ਸਾਹਮਣੇ ਆਉਂਦਾ ਤੇ ਤੈਨੂੰ ਕੋਈ ਕੰਮ ਕਹਿੰਦਾ ਤਾਂ ਤੂੰ ਜੀ ਜਾਨ ਲਾ ਦੇਣੀ ਸੀ ਉਹ ਕੰਮ ਸਿਰੇ ਚਾੜ੍ਹਨ ਦੇ ਲਈ, ਮੈਨੂੰ ਖੁਸ਼ ਕਰਨ ਦੇ ਲਈ ਤੇ ਅਗਲਾ ਰਾਜਾ ਬਣਨ ਦੇ ਲਈ। ਇਸ ਕਰਕੇ ਮੈਂ ਤੇਰੇ ਸਾਹਮਣੇ ਭਿਖਾਰੀ ਬਣ ਕੇ ਆਇਆ ਸੀ। ਮੈਂ ਤੇਰਾ ਕਰੈਕਟਰ ਵੇਖਣਾ ਚਾਹੁੰਦਾ ਸੀ, ਮੈਂ ਵੇਖਣਾ ਚਾਹੁੰਦਾ ਸੀ ਕਿ ਤੇਰਾ ਦਿਲ ਕਿੰਨਾ ਕੁ ਸਾਫ਼ ਹੈ। ਮੈਂ ਉੱਥੇ ਭਿਖਾਰੀ ਬਣ ਕੇ ਠੰਡ ਦੇ ਵਿੱਚ ਕੰਬ ਰਿਹਾ ਸੀ ਤੇ ਤੇਰੇ ਕੋਲ ਕੱਲੀ ਕੱਲੀ ਜੈਕਟ ਸੀ, ਤੂੰ ਉਹ ਵੀ ਮੈਨੂੰ ਦੇ ਦਿੱਤੀ। ਮੈਨੂੰ ਤਾਂ ਲੱਗਦਾ ਹੈ ਕਿ ਤੇਰੇ ਕੋਲ ਤਾਂ ਘਰ ਵਿੱਚ ਚੰਗੇ ਕੱਪੜੇ ਵੀ ਨਹੀਂ ਹੋਣਗੇ, ਪਰ ਫਿਰ ਵੀ ਹਿੰਮਤ ਕਰਕੇ ਤੂੰ ਆਪਣੀ ਜੈਕਟ ਮੈਨੂੰ ਦੇ ਦਿੱਤੀ। ਸਭ ਤੋਂ ਪਹਿਲਾਂ ਤਾਂ ਤੂੰ ਇਹ ਆਪਣੀ ਜੈਕਟ ਵਾਪਸ ਲੈ। ਅੱਜ ਤੋਂ ਤੂੰ ਇਸ ਰਾਜ ਦਾ ਰਾਜਾ ਏਂ। ਉਸ ਮੁੰਡੇ ਨੇ ਰਾਜੇ ਨੂੰ ਪੁੱਛਿਆ ਕਿ ਤੁਸੀਂ ਤਾਂ ਮੇਰੇ ਤੋਂ ਹੁਣ ਤੱਕ ਕੋਈ ਸਵਾਲ ਵੀ ਨਹੀਂ ਕੀਤਾ, ਇਹ ਕੀ ਤਰੀਕਾ ਹੋਇਆ ਅਗਲਾ ਰਾਜਾ ਚੁਣਨ ਦਾ? ਰਾਜੇ ਨੇ ਕਿਹਾ ਕਿ ਮੈਨੂੰ ਸਭ ਕੁਝ ਸਮਝ ਆ ਗਿਆ ਏ। ਜਿਸ ਇਨਸਾਨ ਦਾ ਮਨ ਸਾਫ਼ ਹੁੰਦਾ ਏ, ਜੋ ਦੂਸਰਿਆਂ ਦੀ ਮਦਦ ਕਰਦਾ ਹੈ ਬਿਨਾਂ ਕਿਸੇ ਲਾਲਚ ਤੋਂ ਤੇ ਵਾਪਸ ਰਿਟਰਨ ਦੇ ਵਿੱਚ ਕੁਝ ਵੀ ਉਮੀਦ ਨਹੀਂ ਕਰਦਾ, ਉਹੀ ਇਨਸਾਨ ਇੱਕ ਚੰਗਾ ਰਾਜਾ ਬਣ ਸਕਦਾ ਏ। ਇਸ ਲਈ ਮੈਨੂੰ ਇਸ ਤਰ੍ਹਾਂ ਦਾ ਰਾਜਾ ਚਾਹੀਦਾ ਸੀ ਜੋ ਸਭ ਤੋਂ ਪਹਿਲਾਂ ਤਾਂ ਇੱਕ ਵਧੀਆ ਇਨਸਾਨ ਹੋਵੇ। ਇਸ ਲਈ ਮੈਂ ਇੰਟਰਵਿਊ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਰਤ ਨਹੀਂ ਰੱਖੀ ਸੀ। ਇਹ ਛੋਟੀ ਜਿਹੀ ਕਹਾਣੀ ਸਾਨੂੰ ਬਹੁਤ ਵੱਡੀ ਗੱਲ ਸਿਖਾਉਂਦੀ ਏ। ਅਸੀਂ ਸਾਰੇ ਲੋਕ ਚਾਹੁੰਦੇ ਹਾਂ ਕਿ ਲੋਕ ਸਾਨੂੰ ਪਿਆਰ ਕਰਨ, ਸਾਡੀ ਇੱਜ਼ਤ ਕਰਨ, ਸਾਨੂੰ ਜਾਣਨ, ਪਰ ਕੀ ਅਸੀਂ ਲੋਕਾਂ ਨੂੰ ਬਦਲੇ ਵਿੱਚ ਪਿਆਰ ਕਰਨ ਲਈ ਤਿਆਰ ਹਾਂ? ਕੀ ਅਸੀਂ ਬਿਨਾਂ ਕਿਸੇ ਲਾਲਚ ਤੋਂ ਲੋਕਾਂ ਦੀ ਮਦਦ ਕਰਨ ਲਈ ਤਿਆਰ ਹਾਂ? ਇਹ ਕਹਾਣੀ ਬਹੁਤ ਵਧੀਆ ਮੈਸੇਜ ਦਿੰਦੀ ਹੈ। ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਇੱਕ ਚੰਗਾ ਇਨਸਾਨ ਬਣਨਾ। ਪੈਸਾ ਤਾਂ ਅਸੀਂ ਸਾਰੇ ਕਮਾਉਂਦੇ ਹਾਂ, ਪਰ ਜਿਸ ਦਿਨ ਅਸੀਂ ਦੁਆਵਾਂ ਕਮਾਉਣੀਆਂ ਸ਼ੁਰੂ ਕਰ ਦਿੱਤੀਆਂ, ਉਸੇ ਦਿਨ ਤੋਂ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ।